ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਤੇ ਤੁਸੀਂ ਵੇਖੋ ਅੱਜ ਟਾਈਮ ਕੀ ਹੋਇਆ, ਰਾਤ ਦਾ ਵੇਲਾ, ਤੇ ਰਾਤ ਵੇਲੇ ਜਦੋਂ ਅਸੀਂ ਵਿਆਹ ਵੀ ਉਹ ਕਰਦੇ ਹਾਂ, ਵੈਸੇ ਦਿਨੇ ਵੀ ਕਰਦੇ ਹਾਂ, ਤਾਂ ਮੈਂ ਤੁਹਾਨੂੰ ਇਹ ਦੱਸ ਰਿਹਾ ਸੀ ਛਾਬੜਾ ਪੈਲੇਸ ਹੈ ਹੁਣ ਬਿਲਕੁਲ ਟੋਟਲੀ ਚੇਂਜ ਹੋ ਗਿਆ, ਰੈੱਡ ਪਰਲ ਬਣ ਗਿਆ। ਇਹਦੀ ਇੰਟੀਰੀਅਰ ਜਿਹੜਾ ਬਹੁਤ ਸੋਹਣਾ ਇਹਨਾਂ ਨੇ ਭਾਜੀ ਹੋਰਾਂ ਨੇ ਬਣਾਇਆ। ਤੁਸੀਂ ਵੇਖੋ ਉੱਪਰ ਵੀ ਪਹਿਲਾਂ ਦੇਖੋ, ਸਾਰਾ ਨਵਾਂ ਟੋਟਲ ਟੋਟਲ ਦਾ ਟੋਟਲ ਜਿਹੜਾ ਨਾ ਇਹਦਾ ਇੰਟੀਰੀਅਰ ਇਹਨਾਂ ਨੇ ਚੇਂਜ ਕੀਤਾ। ਇਹ ਸਾਰੀਆਂ ਜੇ ਨਿਗਾਹ ਮਾਰੋਗੇ ਤਾਂ ਇਹ ਛਾਬੜਾ ਪੈਲੇਸ ਤੁਹਾਨੂੰ ਪਤਾ ਬਠਿੰਡਾ ਦੇ ਸਟੇਡੀਅਮ ਦੇ ਬਿਲਕੁਲ ਸਾਹਮਣੇ ਇਹ ਛਾਬੜਾ ਪੈਲੇਸ ਹੈਗਾ ਭਾਜੀ। ਇੱਥੋਂ ਦੇ ਇੰਟੀਰੀਅਰ ਦੇਖਣ ਵਾਲਾ ਬਹੁਤ ਪਿਆਰਾ ਇੰਟੀਰੀਅਰ ਇਹਨਾਂ ਨੇ ਭਾਜੀ ਹੋਰਾਂ ਨੇ ਬਣਾਇਆ। ਜੇ ਆਪਾਂ ਸਾਈਡਾਂ ਤੇ ਕੰਧਾਂ ਦੀ ਵੀ ਗੱਲ ਕਰੀਏ ਤਾਂ ਇੱਧਰ ਵੀ ਸੀਨਰੀਆਂ ਇਹਨਾਂ ਨੇ ਬੜੀਆਂ ਬਾ ਕਮਾਲ ਇੱਥੇ ਲਾਈਆਂ ਨੇ, ਔਰ ਘੱਟੋ ਘੱਟ ਮੈਨੂੰ ਲੱਗਦਾ ਚਾਰ ਸਾਢੇ ਚਾਰ ਸੌ ਬੰਦੇ ਦੇ ਬੈਠਣ ਦੀ ਇੱਥੇ ਅਰੇਂਜਮੈਂਟ ਹੈਗਾ। ਜੇ ਆਪਾਂ ਕਿਉਂ ਮੈਨੂੰ ਇਹ ਸੀ ਵੀ ਚਲੋ ਮੈਂ ਤੁਹਾਨੂੰ ਦਿਖਾ ਦਿਆਂ, ਅਸੀਂ ਵਿਆਹ ਸ਼ਾਦੀਆਂ ਕਰਨੀਆਂ, ਪਾਰਟੀਆਂ ਕਰਨੀਆਂ, ਕੋਈ ਵੀ ਫੰਕਸ਼ਨ ਕਰਨਾ ਹਨਾ, ਤਾਂ ਇਹ ਜਿਹੜਾ ਰੈੱਡ ਪਰਲ ਹੈ ਜਿਹਨੂੰ ਪਹਿਲਾਂ ਲੋਕੀ ਛਾਬੜਾ ਪੈਲੇਸ ਕਹਿੰਦੇ ਸੀ, ਸਾਰਾ ਨਵੇਂ ਸਿਰੋਂ ਤੋਂ ਹਰ ਚੀਜ਼ ਇੱਥੇ ਇੱਕ ਨਵੀਂ ਹੈ। ਮਤਲਬ ਟੋਟਲ ਦੀ ਟੋਟਲ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਕੱਪੜੇ ਬਦਲਤੇ ਬਾਈ ਜੀ, ਸਾਰਾ ਚੇਂਜ ਹੀ ਕਰਤਾ। ਆਹ ਵੇਖੋ ਤੁਸੀਂ ਸਟੇਜ ਦੇਖੋ ਬਾ ਕਮਾਲ। ਬਾਕੀ ਉਸ ਤੋਂ ਬਾਅਦ ਆਪਣੇ ਹਿਸਾਬ ਨਾਲ ਵੀ ਬੰਦਾ ਡੈਕੋਰੇਸ਼ਨ ਹੈ ਜਿਹੜੀ ਉਹ ਕਰਵਾ ਲੈਂਦਾ ਹੁੰਦਾ। ਸੋ ਮੇਰੇ ਨਾਲ ਭਾਜੀ ਉਜਾਗਰ ਸਿੰਘ ਢਿੱਲੋਂ ਸਾਹਿਬ ਨੇ। ਢਿੱਲੋਂ ਸਾਹਿਬ ਕੀ ਹਾਲ?
ਹਾਂ ਠੀਕ ਹੈ ਜੀ, ਬਹੁਤ ਬਹੁਤ ਵਧੀਆ।
ਚਲੋ ਵਧੀਆ ਗੱਲ ਹੈ ਭਾਜੀ। ਇਹ ਹੁਣ ਟੋਟਲ ਸਾਰਾ ਕੁਝ ਚੇਂਜ ਕਰਤਾ ਇਹਦਾ?
ਹਾਂਜੀ, ਸਾਡੀ ਦੇਖੋ ਇਹ ਕੋਸ਼ਿਸ਼ ਹੈ ਕਿ ਲੋਕ ਇਹਨੂੰ ਛਾਬੜਾ ਪੈਲੇਸ ਦੇ ਨਾਲ ਜਾਣਦੇ ਆ।
ਜੀ।
ਸਾਡੀ ਕੋਸ਼ਿਸ਼ ਹੈ ਕਿ ਗਾਹਾਂ ਤੇ ਇਹਨੂੰ ਰੈੱਡ ਪਰਲ ਦੇ ਨਾਲ ਜਾਣਿਆ ਕਰਨਗੇ।
ਹਾਂ ਬਿਲਕੁਲ।
ਇਹਦੀ ਹਾਂ ਪਛਾਣ ਬਣਾਉਣੀ ਆ ਅਸੀਂ, ਇਸ ਕਰਕੇ ਇਹਨੂੰ ਟੋਟਲੀ ਮਤਲਬ ਲੁੱਕ ਚੇਂਜ ਕੀਤੀ ਹੈ।
ਹੂੰ।
ਔਰ ਵੱਡੀ ਗੱਲ ਹੈ ਜਿਹੜੀ ਅਸੀਂ ਇਸ ਕਰਕੇ ਮਤਲਬ ਇਹ ਸੋਚ ਇਹ ਮਨ ਦੇ ਵਿੱਚ ਰੱਖੀ ਹੈ ਕਿ ਯਾਰ ਹਰੇਕ ਦਾ ਬੱਚੇ ਦਾ ਕੋਈ ਵੀ ਹੈ, ਚਾਹੇ ਅਮੀਰ ਦਾ ਚਾਹੇ ਗਰੀਬ ਦਾ, ਉਹਦੇ ਚਾਅ ਜਿਹੜੇ ਆ ਉਹ ਬਰਾਬਰ ਹੀ ਹੁੰਦੇ ਆ।
ਹੂੰ। ਹੂੰ। ਜੀ ਬਿਲਕੁਲ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹਨੇ ਘੱਟ ਪੈਸੇ ਲਾਉਣੇ ਆ ਉਹ ਵੀ ਸਾਡੇ ਕੋਲੇ ਆਵੇ ਤੇ ਘੱਟ ਪੈਸਿਆਂ ਦੇ ਵਿੱਚ ਵੱਡੇ ਪੈਲਸ ਦੀ ਫੀਲ ਇੱਥੋਂ ਲਵੇ।
ਹੂੰ। ਹਾਂ ਬਿਲਕੁਲ।
ਸਾਨੂੰ ਕੋਈ ਉਹ ਕਹਿ ਨਹੀਂ ਸਕਦਾ ਕਿ ਯਾਰ ਵੱਡੇ ਪੈਲਸ ਦੇ ਵਿੱਚ ਆਹ ਚੀਜ਼ ਹੁੰਦੀ ਆ, ਤੁਹਾਡੇ ਕੋਲ ਇਹ ਹੈ ਨਹੀਂ।
ਹੂੰ ਹੂੰ।
ਅਸੀਂ ਉਸ ਤਰ੍ਹਾਂ ਦੀ ਲੁੱਕ ਜਿਹੜੀ ਇਹਦੀ ਬਣਾਈ ਹੈ। ਅੱਜ ਕੱਲ੍ਹ ਦੇਖੋ ਸ਼ੈੱਡ ਬਣਦੇ ਆ, ਉਹ ਬਹੁਤ ਕੀਮਤੀ ਹੁੰਦੇ ਆ।
ਹੂੰ।
ਪਹਿਲਾਂ ਜਿੰਨੇ ਪੈਲਸ ਬਣੇ ਆ ਬਹੁਤ ਕੀਮਤੀ ਆ ਤੇ ਇਸ ਕਰਕੇ ਉਨੀ ਕੀਮਤ ਉਹ ਵਸੂਲ ਕਰਦੇ ਆ। ਸੋ ਅਸੀਂ ਇਸ ਨੂੰ ਉਸ ਤਰ੍ਹਾਂ ਦੀ ਲੁੱਕ ਦਿੱਤੀ ਹੈ। ਥੋੜ੍ਹੇ ਪੈਸਿਆਂ ਦੇ ਵਿੱਚ ਜਿਹਨੇ ਵਿਆਹ ਕਰਨਾ ਇੱਥੇ ਸਾਡੇ ਕੋਲ ਆਵੇ, ਵੱਡੇ ਪੈਲਸ ਦੀ ਫੀਲ ਉਹ ਅਸੀਂ ਜ਼ਿੰਮੇਵਾਰੀ ਆ ਸਾਡੀ ਕਿ ਬੱਚਾ ਇਹ ਕਹਦੇ ਕਿ ਮੈਨੂੰ ਪਸੰਦ ਨਹੀਂ ਹਾਲ, ਇੱਕ ਵਾਰੀ ਆ ਕੇ ਜ਼ਰੂਰ ਦੇਖੇ ਇੱਥੇ।
ਨਹੀਂ ਬਿਲਕੁਲ, ਮੈਂ ਉਹੀ ਕਹਿੰਦਾ, ਦੇਖੋ ਇੰਟੀਰੀਅਰ ਜਿਹੜਾ ਨੋ ਡਾਊਟ ਤੁਸੀਂ ਬਹੁਤ ਚੇਂਜ ਕੀਤਾ, ਬਹੁਤ ਕੀ ਸਾਰਾ ਹੀ ਚੇਂਜ ਕਰ ਦਿੱਤਾ। ਆਹ ਦੇਖੋ ਸਾਰਾ ਕੁਝ ਇਹਦੇ ਤੇ ਨਵਾਂ ਲੱਗਿਆ। ਜੋ ਇਹਦੇ ਤੇ ਆਪਾਂ ਸ਼ੈਂਡਰੀਅਲ ਦੇਖ ਲਈਏ, ਇਹਦੇ ਤੇ ਫਲਾਵਰ ਡੈਕੋਰੇਸ਼ਨ ਦੇਖ ਲਈਏ, ਈਵਨ ਕਿ ਕਰਟਨਸ ਨੇ, ਐਵਰੀਥਿੰਗ ਸਾਰਾ ਕੁਝ ਚੇਂਜ ਹੈ। ਈਵਨ ਕਿ ਮੈਨੂੰ ਲੱਗਦਾ ਮੈਟ ਵਗੈਰਾ ਵੀ ਤੁਸੀਂ ਸਾਰਾ ਕੁਝ ਚੇਂਜ ਕਰਾਇਆ ਹਨਾ।
ਬਿਲਕੁਲ ਬਿਲਕੁਲ ਜੀ, ਹਾਂਜੀ ਬਿਲਕੁਲ।
ਔਰ ਤੁਸੀਂ ਇਹ ਦੇਖੋ, ਇਹ ਮੈਂ ਤੁਹਾਨੂੰ
ਫਰਨੀਚਰ ਵੀ ਅਸੀਂ ਜਿਹੜਾ ਨਾ ਉਹ ਚੇਂਜ ਕੀਤਾ, ਜਿਹੜਾ ਅੱਜ ਕੱਲ੍ਹ ਚੱਲਦਾ ਫਰਨੀਚਰ ਅਸੀਂ ਉਹ ਲੈ ਕੇ ਆਏ ਹਾਂ, ਤਾਂ ਕਿ ਜਿਹੜਾ ਰਾਊਂਡ ਟੇਬਲ ਦੀ ਬਜਾਏ ਅੱਜ ਕੱਲ੍ਹ ਜਿਹੜਾ ਇਸ ਤਰ੍ਹਾਂ ਦੇ ਹੈ ਨਾ ਜਿਹੜਾ ਟ੍ਰੈਂਡ ਚੱਲਿਆ ਹੋਇਆ ਔਰ ਸਾਰੇ ਉਹਨੂੰ ਲਾਈਕ ਕਰਦੇ ਆ, ਉਸ ਤਰ੍ਹਾਂ ਦਾ ਅਸੀਂ ਜਿਹੜਾ ਫਰਨੀਚਰ ਲੈ ਕੇ ਆਏ, ਲੱਕੜ ਦਾ ਬਕਾਇਦਾ ਬਹੁਤ ਅੱਛਾ ਫਰਨੀਚਰ ਲੈ ਕੇ ਆਏ, ਉਸ ਤਰ੍ਹਾਂ ਦੀ ਚੇਅਰ ਲੈ ਕੇ ਆਏ ਅਸੀਂ।
ਜੀ ਹੂੰ ਹਾਂ ਬਿਲਕੁਲ, ਮੈਂ ਮੈਂ ਉਹੀ ਦੇਖ ਰਿਹਾ ਵੀ ਆਹ ਦੇਖੋ ਤੁਸੀਂ ਬਹੁਤ ਅੱਛੀਆਂ ਚੇਅਰਸ ਜਿਹੜੀਆਂ ਨੇ ਇਹਦੇ ਵਿੱਚ ਹੈਗੀਆਂ।
ਇਹ ਛਾਬੜਾ ਪੈਲੇਸ ਸੀਗਾ, ਹੁਣ ਇਹ ਰੈੱਡ ਪਰਲ ਹੈ ਜਿਹੜਾ ਉਹ ਬਣ ਚੁੱਕਿਆ। ਔਰ ਸਟੇਡੀਅਮ, ਬਠਿੰਡਾ ਸਟੇਡੀਅਮ ਦੇ ਬਿਲਕੁਲ ਸਾਹਮਣੇ, ਆਪਾਂ ਨੂੰ ਪਤਾ ਹੀ ਹੈ, ਸਿਟੀ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਭਾਜੀ ਹੈਗਾ। ਔਰ ਮੈਨੂੰ ਜਿਹੜੀ ਦੇਖੋ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹਦੇ ਨਾ ਇਹ ਤਾਂ ਹਾਲ ਇੱਕ ਵੱਡਾ ਹੈਗਾ ਹੀ ਹੈਗਾ, ਹਨਾ? ਇਹਦੇ ਨਾਲ ਪਰਲੇ ਪਾਸੇ ਕਈ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਪਤਾ ਹੋਣਾ, ਮੈਨੂੰ ਪਰਸੋਂ ਪਤਾ ਲੱਗਿਆ ਵੀ ਇੱਥੇ ਇੱਕ ਪੁਰਾਣਾ ਛੋਟਾ ਹਾਲ ਵੀ ਹੈ ਜਿਹਦੇ ਵਿੱਚ ਆਪਾਂ ਕੋਈ ਕਿੱਟੀ ਕਰਨੀ ਹੈ, ਛੋਟਾ ਜਿਹਾ ਸ਼ਗਨ ਕਰਨਾ ਜਾਂ ਕੀ ਹੈ। ਆਹ ਦੇਖੋ, ਖੁੱਲੀ ਜਗ੍ਹਾ ਆ ਵੀ ਹੈ, ਇੱਥੇ ਵੀ ਆਪਣਾ ਸਾਰਾ ਖਾਣ ਪੀਣ
ਇੱਥੇ ਖਾਣੇ ਦਾ ਜਿਹੜਾ ਸਾਰੇ ਸਟਾਲਾਂ ਲੱਗ ਜਾਂਦੀਆਂ ਨੇ, ਔਰ ਦੂਸਰੇ ਪਾਸੇ ਜਿਹੜਾ ਵੱਡਾ ਦੇਖੋ ਲਾਨ ਹੈਗਾ ਹੈ ਨਾ, ਉੱਥੇ ਜਿਹੜੀਆਂ ਦੂਜੀਆਂ ਸਟਾਲਾਂ ਲਾਉਣੀਆਂ ਨੇ ਉਹ ਲੱਗ ਸਕਦੀਆਂ ਨੇ, ਕੋਈ ਜਿਵੇਂ ਆ ਛੋਟੀ ਛੋਟੀਆਂ ਅੱਜ ਕੱਲ੍ਹ ਚੱਲਦੀਆਂ ਹੈ ਨਾ, ਕੋਈ ਆਲੂ ਟਿੱਕੀ ਦੀ ਹੋ ਗਿਆ ਹੈ ਨਾ, ਇਸ ਤਰ੍ਹਾਂ ਦੀਆਂ ਸਨੈਕਸ ਵਗੈਰਾ ਦੀਆਂ, ਹਾਂ ਜੋ ਵੀ ਹੈਗੀਆਂ।
ਹੂੰ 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 ਹਾਂਜੀ ਹਾਂਜੀ ਹਾਂਜੀ, ਸਨੈਕਸ ਜਿਹਨੂੰ ਆਪਾਂ ਕਹਿੰਦੇ ਜੀ।
ਤੇ
ਹਾਂ, ਹੁਣ ਆਹ ਛੋਟਾ ਛੋਟਾ ਹਾਲ ਹੈ ਜਿਹੜਾ, ਤੁਸੀਂ ਇਹ ਵੇਖੋ ਕਿਆ ਪਿਆਰਾ ਯਾਰ, ਬੜੀ ਥੋੜੀ ਜਿਹੀ ਜਗ੍ਹਾ, ਇੱਥੇ ਕੋਈ ਛੋਟਾ ਮੋਟਾ ਕਿਸੇ ਨੇ ਕੋਈ ਫੰਕਸ਼ਨ ਕਰਨਾ ਹੈ ਰਾਊਂਡ ਟੇਬਲ ਤੇ ਬੈਠ ਕੇ ਬਹੁਤ ਵਧੀਆ ਤਰੀਕੇ ਦੇ ਨਾਲ। ਇਹਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਸਰਦਾਰ ਉਜਾਗਰ ਸਿੰਘ ਢਿੱਲੋਂ ਜੀ ਨੇ ਡੈਕੋਰੇਟ ਇਹਨੂੰ ਕੀਤਾ, ਬਹੁਤ ਪਿਆਰਾ ਸੀਨਰੀਜ਼ ਲਗਾ ਕੇ, ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ, ਜਿਸ ਚੀਜ਼ ਦਾ ਟ੍ਰੈਂਡ ਹੈ। ਤੁਸੀਂ ਆ ਵੇਖੋ, ਆਹ ਸਾਰਾ ਦੇਖੋ ਕਿੰਨੀ ਪਿਆਰੀਆਂ ਪਿਆਰੀਆਂ ਸੀਨਰੀਆਂ ਨੇ। ਲੁੱਕ ਐਕਚੁਅਲ ਦੇ ਵਿੱਚ ਨਾ ਸਾਨੂੰ ਹੁੰਦਾ ਵੀ ਠੀਕ ਹੈ, ਚੀਜ਼ ਸੋਹਣੀ ਹੋਣੀ ਚਾਹੀਦੀ ਹੈ, ਪਿਆਰੀ ਹੋਣੀ ਚਾਹੀਦੀ ਹੈ। ਉਹ ਭਾਜੀ ਹੋਰਾਂ ਨੇ ਜੋ ਇੱਥੇ ਲਾਇਆ ਔਰ ਸਟੇਜ ਪੂਰਾ ਸਜਾਇਆ ਹੋਇਆ ਨਾਲ। ਹਾਂ, ਇਹ ਵੇਖੋ ਤੁਸੀਂ, ਇਹ ਛਾਬੜਾ ਪੈਲੇਸ ਦਾ ਬਿਲਕੁਲ ਚੇਂਜ ਹੋ ਗਿਆ ਭਾਜੀ, ਰੈੱਡ ਪਰਲ ਬਣ ਗਿਆ, ਹਨਾ? ਤੇ ਰੈੱਡ ਪਰਲ ਦੇ ਵਿੱਚ ਆ ਇੱਥੇ ਡੀਜੇ ਦਾ ਵੀ ਸਾਰਾ ਇੰਤਜ਼ਾਮ ਹੈ, ਸਾਊਂਡ ਵਾਊਂਡ, ਮਤਲਬ ਜੋ ਵੀ ਬੰਦੇ ਨੂੰ ਚਾਹੀਦਾ ਹੈ, ਇੱਕ ਛੋਟੀ ਜਿਹੀ ਪਾਰਟੀ ਹੈ ਇੱਥੇ, ਹਨਾ, ਉਹ ਬੰਦਾ ਕੁਝ ਵੀ ਕਰ ਸਕਦਾ। ਕੋਈ ਕਿਸੇ ਕੰਪਨੀ ਦਾ ਵੀ ਕੋਈ ਫੰਕਸ਼ਨ ਹੈ,
ਹਾਂਜੀ ਹਾਂਜੀ ਕਰ ਸਕਦੇ ਹਾਂ। ਇਹਦੇ ਵਿੱਚ ਵੀ ਜਿਹੜੀ ਵਧੀਆ ਸੀਟਿੰਗ ਖੁੱਲ੍ਹੇ ਤੌਰ 'ਤੇ ਅਸੀਂ ਇੱਕ ਸੌ ਚਾਲੀ ਕੁ ਚੇਅਰ ਜਿਹੜੀਆਂ ਲੱਗ ਸਕਦੀਆਂ ਨੇ ਸੋਫੇ ਲਾ ਕੇ।
ਸੋਫੇ ਲਾ ਕੇ,
ਹਾਂਜੀ, ਜੇ ਅਸੀਂ ਰਾਊਂਡ ਟੇਬਲ ਲਾਉਣੇ ਆ ਤਾਂ ਉਹ ਜਿਹੀ ਉਹਦੀ ਕਪੈਸਿਟੀ ਘੱਟ ਜਾਣੀ ਆ, ਜਿਹੇ ਜਿਹੀ ਡਿਮਾਂਡ ਹੋਏਗੀ, ਹਾਂਜੀ ਉਹੋ ਜਿਹਾ ਹੋ ਜਾਂਦਾ ਜੀ।
ਉਹ ਤਾਂ ਚਲੋ ਜਿੱਦਾਂ ਦੀ ਕੋਈ ਡਿਮਾਂਡ ਹੁੰਦੀ ਹੈ। ਹੂੰ ਬਿਲਕੁਲ। ਮੇ
ਅੱਛਾ, ਇਹਦੇ ਨਾਲ ਸਾਡੇ ਕੋਲ ਰੂਮ ਵੀ ਹੈਗੇ ਨੇ ਜੀ।
ਅੱਛਾ, ਰੂਮ ਇਧਰਲੇ ਪਾਸੇ ਚਾਰ ਰੂਮ ਨੇ, ਚਾਰ ਰੂਮ ਨੇ ਨਾ?
ਹਾਂ, ਰੂਮ ਵੀ ਅਵੇਲੇਬਲ ਨੇ। ਹਾਂਜੀ, ਚਾਰ ਰੂਮ ਨੇ।
ਹਾਂ
ਉਹ ਜੇ ਵੈਸੇ ਵੀ ਕੋਈ ਕਈ ਵਾਰ ਕੋਈ ਕੰਪਨੀ ਦਾ ਕੋਈ EMPLOYEE ਆਉਂਦਾ, ਕਿਸੇ ਦੂਰੋਂ ਆਉਣਾ, ਉਹਨੇ ਠਹਿਰਨਾ, ਗੱਡੀ ਅੰਦਰ ਲੱਗ ਸਕਦੀ ਹੈ, ਉਹਦੀ ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ, ਉਹ ਵੀ ਸਾਡੇ ਕੋਲ ਇੱਥੇ ਸਟੇ ਕਰ ਸਕਦੀ ਹੈ।
ਹਾਂ, ਦੇਖੋ ਤੁਸੀਂ ਹੁੰਦਾ ਕੰਪਨੀਆਂ ਜਿਹੜੀਆਂ ਨੇ ਨਾ ਛੋਟੇ ਛੋਟੇ ਸੈਮੀਨਾਰ ਕਰਦੀਆਂ ਨੇ, ਤੇ ਇਹ ਦੇਖੋ ਤੁਸੀਂ ਬਹੁਤ ਸਟੇਡੀਅਮ, ਤੁਹਾਨੂੰ ਪਤਾ ਸ਼੍ਰੀ ਹਨੂੰਮਾਨ ਚੌਂਕ, ਉਹਦੇ ਜਸਟ ਨਾਲ ਸਟੇਡੀਅਮ, ਸਟੇਡੀਅਮ ਦੇ ਜਸਟ ਨਾਲ ਹੀ ਆਪੋਜ਼ਿਟ ਤੁਸੀਂ ਇਹ ਵੇਖੋ, ਇਹ ਹੈਗਾ ਛਾਬੜਾ ਪੈਲੇਸ ਹੀ। ਹੁਣ ਆਪਾਂ ਇਹਨੂੰ ਰੈੱਡ ਪਰਲ ਕਿਹਾ ਕਰਾਂਗੇ, ਰੈੱਡ ਪਰਲ ਦੇ ਨਾਂ ਦਾ ਇਹ ਸਾਡਾ ਪੈਲੇਸ ਹੈ। ਔਰ ਤੁਸੀਂ ਜੇ ਆਹ ਸਾਰਾ ਉੱਪਰ ਵੀ ਦੇਖੋਗੇ ਨਾ ਸਾਰਾ ਟੈਂਟ ਸਰ, ਇਹ ਸੋ ਸਾਰਾ ਨਵਾਂ, ਕੋਈ ਇਹ ਨਹੀਂ ਵੀ ਫੇਡਡ ਹੈ ਜਾਂ ਪੁਰਾਣਾ ਹੈ ਜਾਂ ਕੁਝ ਵੀ ਹੈ ਇਹ।
ਹਾਂਜੀ ਬਿਲਕੁਲ, ਹਾਂਜੀ ਹਾਂਜੀ। ਇਹ ਛੋਟੇ ਹਾਲ ਦੇ ਵਾਸਤੇ ਵੀ ਅਸੀਂ ਇਸ ਤਰ੍ਹਾਂ ਦਾ ਹੀ ਇੱਕ ਇੱਧਰ ਵੀ ਇਹ ਲਾਉਣਾ ਹੈਗਾ ਟੈਂਟ, ਤਾਂ ਕਿ ਇਹਦੀ ਬਿਲਕੁਲ ਜੇ ਸਾਡੇ ਕੋਲ ਇੱਧਰ ਪੈਰਲਲ ਬੁਕਿੰਗ ਵੱਡੇ ਦੀ ਵੀ ਹੈਗੀ ਹੈ, ਛੋਟੇ ਦੀ ਵੀ ਹੈ, ਤੇ ਦਿੱਕਤ ਨਾ ਆਵੇ ਕਿਸੇ ਗੱਲ ਦੀ, ਤੇ ਉਹਨੂੰ ਪੂਰਾ ਵਧੀਆ ਫੀਲ ਹੋਵੇ, ਜਿੰਨੇ ਕੁ ਕਸਟਮਰ ਪੈਸੇ ਦੇਊਗਾ ਉਹਨੂੰ ਉਸ ਤੋਂ ਵਧੀਆ ਫੀਲ ਹੋਵੇ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ।
ਹੂੰ ਹਾਂ ਬਿਲਕੁਲ ਬਿਲਕੁਲ ਭਾਜੀ, ਗੱਲ ਇਹ ਹੁੰਦੀ ਨਾ, ਦੇਖੋ ਗੱਲ ਇਹ ਵੀ ਸਿਟੀ ਦੇ ਸੈਂਟਰ ਦੇ ਵਿੱਚ ਹੈ, ਹਰੇਕ ਬੰਦੇ ਨੂੰ ਆਉਣਾ ਜਾਣਾ ਜਾਣਾ ਨਾ ਜਿਹੜਾ, ਉਹ ਬਹੁਤ ਅਗਲੇ ਨੂੰ ਹੁੰਦਾ ਵੀ ਯਾਰ ਰਾਤ ਬਰਾਤੇ ਕਿਸੇ ਨੇ ਜਾਣਾ, ਕੋਈ ਮੇਰੇ ਵਰਗਾ ਰਿਕਸ਼ਾ ਤੇ ਆਇਆ, ਅਗਲੇ ਨੇ ਹੁੰਦਾ ਵੀ ਠੀਕ ਹੈ ਯਾਰ, ਇੱਥੋਂ ਤਾਂ ਜਾ ਸਕਦੇ ਆ।
ਹਾਂਜੀ, ਬਿਲਕੁਲ। ਰਾਤ ਵਾਸਤੇ ਬਹੁਤ ਹੀ ਸਹੂਲਤ ਹੈ ਜੀ, ਜਿੰਨੇ ਵਜੇ ਮਰਜ਼ੀ ਮਤਲਬ ਇੱਥੋਂ ਤੁਸੀਂ ਜਾ ਸਕਦੇ ਹੋ, ਤੁਹਾਨੂੰ ਕੋਈ ਡਰ ਡੁੱਕਰ ਨਹੀਂ। ਤੋਂ ਇੱਥੇ ਜਾਓਗੇ ਦੋ ਕਰਮਾਂ ਤੇ ਇੱਥੋਂ ਆਟੋ ਮਿਲ ਜਾਣਾ, ਠੀਕ ਹੈ ਜੀ।
ਹੂੰ
ਤੁਸੀਂ ਘਰੇ ਸੁਨੇਹਾ ਦਿਓ ਤਾਂ ਤੁਹਾਨੂੰ ਆ ਕੇ ਲੈ ਜਾਣਾ।
ਹਾਂ ਬਿਲਕੁਲ।
ਕਈ ਵਾਰੀ ਇਸ ਤਰ੍ਹਾਂ ਦਾ ਵੀ ਹੁੰਦਾ ਵੀ ਇੱਕ ਵਾਰੀ ਪਾਰਟੀ 'ਚ ਆ ਗਏ, ਠੀਕ ਹੈ ਜੀ, ਇੱਥੋਂ ਮਾੜਾ ਜਿਹਾ ਬ੍ਰੇਕਫਾਸਟ ਕਰਕੇ ਚਲੇ ਗਏ, ਕੋਈ ਕੰਮ ਧੰਦਾ ਹੈਗਾ ਜਾ ਆਏ, ਫੇਰ ਆ ਗਏ।
ਹੂੰ ਹਾਂ, ਇਹ ਇਹ ਸਹੂਲਤ ਹੈ ਬਿਲਕੁਲ।
ਇਹਦੀ ਸਹੂਲਤ ਬਹੁਤ ਵੱਡੀ ਹੈ ਇਸ ਚੀਜ਼ ਦੀ।
ਤੁਸੀਂ ਇਹ ਦੇਖੋ, ਐਕਚੁਅਲ ਦੇ ਵਿੱਚ ਜਗ੍ਹਾ ਬਹੁਤ ਖੁੱਲ੍ਹੀ ਹੈ ਇਹਨਾਂ ਦੇ ਕੋਲ। ਆਪਾਂ ਨੂੰ ਪਤਾ ਹੀ ਹੈ ਜਿਹੜੇ ਲੋਕ ਇੱਥੇ ਪਹਿਲਾਂ ਵੀ ਛਾਬੜਾ ਪੈਲਸ ਆਏ ਨੇ, ਬਟ ਹੁਣ ਟੋਟਲ ਦਾ ਟੋਟਲ ਇਹ ਚੇਂਜ ਕਰਤਾ ਇਹਨਾਂ ਨੇ।
ਹਾਂਜੀ
Total carpets, total tent, total interior ਸਾਰਾ ਹੀ ਚੇਂਜ ਕਰਤਾ। ਇਹਦੇ ਵਿੱਚ ਆਪਾਂ ਕੋਈ ਵੀ ਫੰਕਸ਼ਨ ਕਰਨਾ ਤਾਂ ਮੈਨੂੰ ਇਹ ਸੀ ਵੀ ਚਲੋ ਮੈਂ ਤੁਹਾਨੂੰ ਦਿਖਾ ਦਿਆਂ ਵੀ ਆਪਾਂ ਕਰ ਲਈਏ। ਟੋਟਲ ਜਿੰਨੇ ਵੀ ਹੈ ਉਹ ਸਭ ਚੇਂਜ।
ਹਾਂਜੀ ਹਾਂਜੀ ਹਜੇ ਵੀ ਅਸੀਂ ਮਤਲਬ ਅਪਡੇਟ ਕਰਦੇ ਰਵਾਂਗੇ, ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ, ਖੁਦ ਨੂੰ ਪਤਾ ਲੱਗਦਾ ਜਾਂ ਕੋਈ ਹੋਰ ਸਾਡਾ ਕੋਈ ਯਾਰ ਮਿੱਤਰ ਆ ਕੇ ਦੱਸਦਾ ਸਾਨੂੰ ਕਿ ਇੱਥੇ ਇਸ ਚੀਜ਼ ਦੀ ਸਾਨੂੰ ਆ ਕਮੀ ਲੱਗਦੀ, ਅਸੀਂ ਉਹਨੂੰ ਬਾਖੂਬੀ ਉਹਦੀ ਗੱਲ ਸੁਣਦੇ ਹਾਂ ਔਰ ਉਹਨੂੰ ਸਾਡੀ ਸਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਅਸੀਂ ਜਲਦੀ ਜਲਦੀ ਇਹਨੂੰ ਅਪਡੇਟ ਕਰੀਏ ਅਸੀਂ।
ਹਾਂ ਬਿਲਕੁਲ। ਹੂੰ ਹੂੰ ਬਿਲਕੁਲ। ਦੇਖੋ, ਇਹੀ ਹੁੰਦਾ ਨਾ, ਸਟਾਰਟ ਦੇ ਵਿੱਚ ਬੰਦਾ ਕਹਿੰਦਾ ਵੀ ਚਲੋ ਯਾਰ ਕਰੋ, ਆਪਣਾ ਪੂਰਾ ਜ਼ੋਰ ਲਾਉਂਦਾ, ਫਿਰ ਕੋਈ ਸੱਜਣ ਬੇਲੀ ਆਉਂਦਾ ਹਨਾ। ਹੁਣ ਤੁਸੀਂ ਇਹ ਦੇਖੋ, ਆਹ ਰਾਹ ਕਿੱਡਾ ਪਿਆਰਾ ਬਣਾਇਆ। ਜੇ ਤੁਸੀਂ ਬੈਕ ਜਾਂਦੇ ਜਾਓਗੇ, ਇੱਥੋਂ ਨਹੀਂ ਦੇਖਣੇ ਤੁਹਾਨੂੰ ਫੁੱਲ। ਹਾਂ ਯੈਸ, ਇੱਦਾਂ ਅਸੀਂ ਜਾਵਾਂਗੇ ਤਾਂ ਤੁਹਾਨੂੰ ਪਤਾ ਲੱਗਣਾ ਵੀ ਹਾਂ, because ਉਧਰੋਂ ਦੀ ਐਂਟਰੈਂਸ ਹੈ ਨਾ, ਤਾਂ ਉਧਰੋਂ ਬੰਦਾ ਜਿਵੇਂ ਜਿਵੇਂ ਆਊਗਾ ਆ ਚਾਰੋਂ ਪਾਸੇ ਇਦਾਂ ਹਨਾ।
ਹੂੰ ਬਿਲਕੁਲ ਜੀ,
ਫਿਰ ਉਹ ਤੋਂ ਬਾਅਦ ਅਸੀਂ ਆਪਣੇ ਬੰਦੇ ਵੀ ਖੜਾ ਦਿੰਦੇ ਹਾਂ ਫੁੱਲਾਂ ਦੀ ਵਰਖਾ ਕਰਾਉਣ ਵਾਸਤੇ, ਕੁਝ ਵੀ, ਉਹ ਸਾਰਾ ਇੱਕ ਅੱਛਾ ਬਣ ਜਾਂਦਾ ਸਾਰਾ।
ਬਿਲਕੁਲ। ਹਾਂਜੀ ਹਾਂਜੀ ਜਿਸ ਤਰ੍ਹਾਂ ਦੇ ਵੀ ਕੋਈ ਕਸਟਮਰ ਸਾਡੇ ਕੋਲ ਲੈ ਕੇ ਆਉਂਦਾ ਨਾ ਡਿਮਾਂਡ ਵੀ ਸਾਨੂੰ ਯਾਰ ਇਸ ਤਰ੍ਹਾਂ ਦਾ ਇਸ ਤਰ੍ਹਾਂ ਚਾਹੀਦਾ ਹੈ ਨਾ, ਤੇ ਅਸੀਂ ਹੰਡਰਡ ਪਰਸੈਂਟ ਉਹ ਕੋਸ਼ਿਸ਼ ਕਰਦੇ ਹਾਂ, ਅਗਲੇ ਨੂੰ ਪ੍ਰੋਮਿਸ ਕਰ ਲਿਆ ਤਾਂ ਫਿਰ ਅਸੀਂ ਉਹਦੇ ਪੂਰੇ ਉਤਰਦੇ ਹਾਂ।
ਹੂੰ ਹਾਂ ਬਿਲਕੁਲ।
ਇਹ ਸਾਡੀ ਕੋਸ਼ਿਸ਼।
ਮੈਂ ਇਹ ਕਹਿੰਦਾ, ਆ ਵੀ ਦੇਖੋ ਤੁਸੀਂ, ਸਾਰਾ ਆਹ ਟੋਟਲ ਟੋਟਲ ਟੈਂਟ ਹੈ ਨਾ ਭਾਜੀ, ਇਹ ਸਾਰਾ ਹੀ ਇਹਨਾਂ ਨੇ ਨਵਾਂ ਬਣਾਇਆ। ਵੀ ਅਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਵੀ ਚੀਜ਼ ਇਹਨਾਂ ਨੇ ਜਿਹੜੀ ਹੈ ਨਾ, ਇਹਨਾਂ ਚੋਂ ਕੋਈ ਵੀ ਪਰਦਾ, ਕੋਈ ਕਰਟਨ ਹੈ ਜਿਹੜਾ ਪੁਰਾਣਾ ਲਾਇਆ।
ਬਿਲਕੁਲ ਹਾਂਜੀ ਹਾਂਜੀ ਬਿਲਕੁਲ ਜੀ, ਫੁੱਲ ਏਸੀ, ਛੋਟਾ ਵੀ ਜੀ, ਰੂਮ ਵੀ ਏਸੀ, ਰੂਮ ਵੀ ਏਸੀ ਨੇ, ਛੋਟਾ ਹਾਲ ਵੀ ਏਸੀ ਹੈ ਔਰ ਵੱਡਾ ਵੀ ਫੁੱਲ ਏਸੀ ਹੈਗਾ।
ਟੋਟਲ ਏਸੀ ਹੈ ਜੀ, ਜਿਹੜਾ ਛੋਟਾ ਉਹ ਵੀ ਛੋਟਾ ਵੀ, ਹੂੰ ਹੂੰ ਬਟ ਦੋਨੋਂ ਫੁੱਲੀ ਏਸੀ।
ਹਾਂਜੀ ਬਿਲਕੁਲ ਬਿਲਕੁਲ।
ਹਾਂ, ਇਹ ਇਹ ਵੀ ਗੱਲ ਮੈਨੂੰ ਬੜੀ ਵਧੀਆ ਲੱਗੀ ਵੀ ਕੋਈ ਕੰਪਨੀ ਵਾਲਾ ਜਿਹੜੇ ਆਉਂਦੇ ਨੇ, ਅਗਲਿਆਂ ਨੇ ਕੋਈ ਸੈਮੀਨਾਰ ਕਰਨਾ, ਅਗਲਾ ਕਹਿੰਦਾ ਭਾਜੀ ਰੂਮ ਵੀ ਸਾਨੂੰ ਇੱਥੇ ਚਾਹੀਦੇ ਨੇ, ਉਹ ਵੀ ਸਾਰਾ ਕੁਝ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਬ੍ਰਾਈਡਲ ਲਈ, ਗਰੂਮ ਦੇ ਲਈ ਉਹ ਰੂਮ ਜਿਹੜੇ ਨੇ। ਅਸੀਂ ਆਹ ਦੇਖੋ ਤੁਸੀਂ, ਇੱਕ ਕਹਿੰਦੇ ਸੈਲਫੀ ਪੁਆਇੰਟ ਹੁੰਦਾ ਜਾਂ ਕੀ ਇਹਨੂੰ ਕੀ ਕਹਿੰਦੇ ਆ?
ਹਾਂਜੀ, ਸੈਲਫੀ ਪੁਆਇੰਟ ਹੀ ਕਹਿ ਸਕਦੇ
ਹਾਂਜੀ ਹਾਂਜੀ, ਇਹ ਵੀ ਇੱਥੇ ਇੱਕ ਪ੍ਰੋਪਰ ਬਣਾਇਆ ਗਿਆ। ਹੌਲੀ ਹੌਲੀ ਹੋਰ ਜਿਹੜਾ ਆ ਚੇਂਜਸ ਜਿਹੜੀਆਂ ਤੁਹਾਡੇ ਵਰਗੇ ਭਰਾ ਜਦੋਂ ਸੁਜੈਸ਼ਨ ਜਿਹੜੇ ਲੋਕ ਦੇਖ ਰਹੇ ਨੇ ਸੁਜੈਸ਼ਨ ਦੇਣਗੇ ਤੇ ਉਹ ਫਿਰ ਨੈਚੁਰਲੀ ਹੈ ਵੀ ਬੰਦਾ ਫਿਰ ਕੁਝ ਨਾ ਕੁਝ ਚੇਂਜ ਕਰੂ।
ਹਾਂਜੀ। ਸਾਡੇ ਇੱਥੇ ਜੀ ਨਾਲ ਇੱਕ ਛੋਟਾ ਜਿਹਾ ਮਤਲਬ ਹਾਲ ਬਣਿਆ ਵਾ, ਉਹਨਾਂ ਦੇ ਪ੍ਰੋਗਰਾਮ ਹੁੰਦਾ, ਉਹ ਅੱਜ ਹੀ ਆ ਕੇ ਗਏ ਆ।
ਹੂੰ
ਉਹਨਾਂ ਦੇ ਜਿਹੜੇ ਵਿਆਹ ਵਾਲੇ ਸੀਗੇ ਮੁੰਡਾ ਕੁੜੀ, ਚਲੋ ਹੁੰਦਾ ਹਰੇਕ ਦਾ ਬਜਟ ਨਹੀਂ ਪੈਸੇ ਕਿਸੇ ਨੇ ਲਾਉਣੇ ਹੁੰਦੇ, ਉਹ ਫੋਟੋ ਮੈਂ ਇੱਥੇ ਕਰਾ ਕੇ ਗਏ ਨੇ ਸਾਡੇ, ਕਿਉਂਕਿ ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਕਹਿੰਦੇ ਜੀ ਦੇਖੇ ਬਾਅਦ ਦੇ ਵਿੱਚ ਇੰਨਾ ਸੋਹਣਾ ਬਣਿਆ ਹੋਇਆ ਇਹ, ਹੈ ਨਾ।
ਹਾਂ ਬਿਲਕੁਲ, ਇਹ ਵੀ ਇਹ ਵੀ ਹੁੰਦਾ ਹਨਾ, ਇਹੀ ਹੁੰਦਾ ਵੀ ਦੇਖੋ ਫਲਾਵਰ ਡੈਕੋਰੇਸ਼ਨ ਨੋ ਡਾਊਟ ਬਾ ਕਮਾਲ ਹੈ।
ਸਾਰਾ ਕੁਝ ਇਹਨਾਂ ਨੇ ਚੇਂਜ ਕਰਤਾ, ਛਾਬੜਾ ਪੈਲਸ ਤੋਂ ਰੈੱਡ ਪਰਲ ਬਣਾਤਾ, ਫੁੱਲੀ ਏਸੀ ਕਿੱਟੀ ਪਾਰਟੀ ਹਾਲ ਇਹਦੇ ਵਿੱਚ ਹੈ। ਮੈਨੂੰ ਇਹ ਵੀ ਚਲੋ ਮੈਂ ਇੱਕ ਵਾਰੀ ਤੁਹਾਨੂੰ ਅੰਦਰੋਂ ਲੈ ਕੇ ਆਇਆ ਤੇ ਇੱਕ ਆਊਟਲੁੱਕ ਹੈ ਜਿਹੜੀ ਇਹਦੀ, ਉਹ ਵੀ ਤੁਹਾਨੂੰ ਮੈਂ ਦਿਖਾ ਦਿਆਂ, ਕਿਉਂਕਿ ਬਠਿੰਡਾ ਸਪੋਰਟਸ ਸਟੇਡੀਅਮ ਦੇ ਜਸਟ ਆਪੋਜ਼ਿਟ, ਇਹ ਪਤਾ ਹੀ ਹੈ ਵੈਸੇ ਤਾਂ ਸਾਰਿਆਂ ਨੂੰ, ਕਿਸੇ ਨੂੰ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ ਹੈਗੀ ਵੀ ਯਾਰ ਇਹ ਕਿੱਥੇ ਹੈ, ਪਰ ਫਿਰ ਵੀ ਮੇਰਾ ਮੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਂ ਤੁਹਾਨੂੰ ਦੱਸਾਂ। ਇਹਦਾ ਆਊਟਲੁੱਕ ਦਿਖਾਓ ਜੀ, ਫਿਰ ਆਪਾਂ ਇੱਥੋਂ ਇੱਕ ਇਹਨਾਂ ਨੂੰ ਵਾਕ ਥਰੂ ਦਿਆਂਗੇ ਇੱਥੋਂ ਦਾ। ਆਹ ਦੇਖੋ ਤੁਸੀਂ, ਆਹ ਆਹ ਲੋਕੇਸ਼ਨ ਹੈ ਸਰ, ਪਤਾ ਹੀ ਹੈ ਹਨਾ। ਤੇ ਆਹ ਦੇਖੋ ਇੱਧਰ ਬਾਹਰੋਂ ਵੀ ਬਹੁਤ ਸੋਹਣਾ ਇਹਨਾਂ ਨੇ ਸਜਾਇਆ ਭਾਜੀ। ਅੱਛਾ, ਰਾਤ ਵੇਲੇ ਇੱਥੇ ਪਾਰਕਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ, ਡੇ ਟਾਈਮ ਵੀ ਹੁੰਦਾ ਵੀ, ਕਿਉਂਕਿ ਇੱਥੇ ਆਸੇ-ਪਾਸੇ ਖੁੱਲ੍ਹੀਆਂ ਜਗ੍ਹਾ ਤੇ ਉੱਥੇ ਬੰਦਾ ਮੈਨੇਜ ਕਰਦਾ। ਸਿਕਿਉਰਿਟੀ ਗਾਰਡ ਰੱਖੇ ਹੋਏ।
ਬਕਾਇਦਾ ਸਿਕਿਉਰਿਟੀ ਗਾਰਡ ਖੜ੍ਹਦੇ ਹੈਗੇ, ਕੋਈ ਕਿਸੇ ਚੀਜ਼ ਦੀ ਦਿੱਕਤ ਕਦੇ ਆਈ ਨਹੀਂ ਤੇ ਨਾ ਹੀ ਅਸੀਂ ਆਉਣ ਦੇਵਾਂਗੇ।
ਹੂੰ
ਇਹ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਜੀ।
ਬਸ ਇਹੀ ਹੁੰਦਾ, ਦੇਖੋ ਜਦੋਂ ਬੰਦੇ ਨੇ ਇੰਨਾ ਪੈਸਾ ਲਾਇਆ, ਤੁਸੀਂ ਦੇਖੋ ਵਾਕ ਥਰੂ ਇਧਰੋਂ ਇੱਕ ਜੇ ਆਪਾਂ ਲਈਏ, ਤੁਹਾਨੂੰ ਮੈਂ ਇੱਥੋਂ ਬਿਲਕੁਲ ਡਾਇਰੈਕਟ ਉੱਥੇ ਲੈ ਕੇ ਚੱਲਦਾ ਹਨਾ, ਵੀ ਆਹ ਦੇਖਦੇ ਜਾਓ ਤੁਸੀਂ ਵੀ ਬਹੁਤ ਸੋਹਣਾ ਸਜਾਇਆ ਹੋਇਆ। ਇੱਥੋਂ ਦੇਖੀਏ, ਇਹਦਾ ਅੱਪਰ ਦੇਖੀਏ ਆਪਾਂ ਉੱਪਰੋਂ, ਆਹ ਦੇਖੋ, ਕਿਆ ਬਾਤ, ਗੁੱਡ, ਪਿਆਰੀ ਚੀਜ਼ ਹੈ, ਲੁੱਕ ਵਾਈਜ਼ ਸੋਹਣੀ ਹੈ ਯਾਰ ਹਨਾ। ਆ ਬਾਕੀ ਤਾਂ ਦੇਖੋ ਅਸੀਂ ਆਪਣੇ ਹਿਸਾਬ ਨਾਲ ਵੀ ਜਦੋਂ ਕੋਈ ਵੀ ਆਪਾਂ ਕੋਈ ਇਵੈਂਟ ਕਰਦੇ ਨਾ, ਉਹਨੂੰ ਆਪਣੇ ਹਿਸਾਬ ਨਾਲ ਸਜਾਉਂਦੇ ਵੀ ਆ ਵੀ ਹਾਂ ਕੀ ਹੈ ਕੀ ਨਹੀਂ ਹੈ ਹਨਾ, ਕੁਛ ਆਪਣੇ ਵੱਲੋਂ ਵੀ ਹੁੰਦਾ। ਸੋ ਜੋ ਇਹਨਾਂ ਵੱਲੋਂ ਹੋਇਆ ਉਹ ਤੁਹਾਨੂੰ ਮੈਂ ਦਿਖਾਤਾ ਵੀ ਆਹ ਦੇਖੋ ਇਹਨਾਂ ਵੱਲੋਂ ਇਹ ਜਿਹੜਾ ਹਾਲ ਹੈ, ਇਹ ਸਾਰਾ ਪੈਲੇਸ ਹੈ, ਇਹ ਕਿਸ ਤਰੀਕੇ ਦੇ ਨਾਲ ਸਜਾਇਆ ਗਿਆ ਔਰ ਕਿਸ ਤਰੀਕੇ ਦੇ ਨਾਲ ਟੋਟਲ ਦਾ ਟੋਟਲ ਰੈਨੋਵੇਟ ਕਰ ਦਿੱਤਾ ਗਿਆ। ਹਰ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਜਿਹੜੀ ਦੱਸਣਾ ਚਾਹੁੰਦਾ। ਔਰ ਮੇਰੇ ਸੁਣਨ ਦੇ ਵਿੱਚ ਆਇਆ ਵੀ ਇਹਨਾਂ ਨੇ ਮਾਰਕੀਟ ਨਾਲੋਂ ਬੜੇ ਘੱਟ ਰੇਟ ਰੱਖੇ ਨੇ, ਪਰ ਉਹ ਮੈਂ ਪੁੱਛਣੇ ਨਹੀਂ ਇਹਨਾਂ ਨੂੰ, ਕਿਉਂਕਿ ਹੁੰਦਾ ਕਈ ਵਾਰੀ ਹਨਾ ਵੀ ਯਾਰ ਬੰਦਾ ਉੱਥੇ ਹੀ ਅੜ ਜਾਂਦਾ ਵੀ ਨਹੀਂ ਨਹੀਂ ਭਾਜੀ ਉਹਨਾਂ ਨੇ ਤਾਂ ਇੰਨੇ ਪੈਸੇ ਕਹੇ ਸੀ। ਹਾਂ, ਮੈਨੂੰ ਇੰਨਾ ਜ਼ਰੂਰ ਪਤਾ ਲੱਗਿਆ ਵੀ ਮਾਰਕੀਟ ਨਾਲੋਂ ਭਾਜੀ ਹੋਣੀ ਕਹਿੰਦੇ ਨੇ ਵੀ ਬਹੁਤ ਘੱਟ ਰੇਟ ਹੈ, ਵੀ ਅਸੀਂ ਜਿਹੜਾ ਸਹੂਲਤ ਵੀ ਦੇਣੀ ਹੈ। ਤੇ ਆਹ ਦੇਖੋ ਫਿਲਹਾਲ ਇਹ ਅੱਛਾ ਹੈ, ਵਾਲਸ ਦੇ ਉੱਤੇ ਵੀ ਸਾਰਾ ਇੱਕ ਵਾਰੀ ਤੁਸੀਂ ਨਿਗਾਹ ਮਾਰੋ ਜੀ। ਸਰਦਾਰ ਜਗਜੀਤ ਸਿੰਘ ਜੀ, ਹੋਰ ਕੁਛ ਕੁਛ ਇਹਦੇ ਬਾਰੇ ਦੱਸਣਾ ਹੋਵੇ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਦੂਰ ਖੜ੍ਹ ਕੇ ਅੰਦਾਜ਼ਾ ਨਾ ਲਾਇਓ, ਇੱਕ ਵਾਰੀ ਆ ਕੇ ਦੇਖੋ ਵੀ ਜੋ ਅਸੀਂ ਤੁਹਾਨੂੰ ਦਿਖਾਇਆ ਬਾਕੀ ਉਹੀ ਹੈ, ਜੋ ਅਸੀਂ ਤੁਹਾਨੂੰ ਕਿਹਾ ਉਸ 'ਤੇ ਅਸੀਂ ਖਰੇ ਉਤਰਦੇ ਹਾਂ।
ਹੂੰ ਹੂੰ
ਇਹ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਜੋ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਵੀ ਇੱਕ ਵਾਰੀ ਆ ਕੇ ਸਾਨੂੰ ਇੱਥੇ ਮੌਕਾ ਦਿਓ ਤੁਸੀਂ।
ਹਾਂ ਹਾਂ ਬਿਲਕੁਲ, ਹਾਂ ਵੀ ਇਹ ਨਹੀਂ ਵੀ ਕਹੇ ਤੇ ਵੀ ਮੈਂ ਕਹਿਤਾ ਜਾਂ ਭਾਜੀ ਉਹਨਾਂ ਨੇ ਕਹਿਤਾ,
ਜਿੰਨਾ ਕੁ ਬਜਟ ਹੈ, ਜਿੰਨਾ ਕੁ ਤੁਹਾਡਾ ਬਜਟ ਹੈ ਉਹ ਸਾਨੂੰ ਦੱਸੋ, ਇੰਨਾ ਬਜਟ ਹੈ ਸਾਡੇ ਕੋਲ, ਦੋਨੇ ਆਪਸ਼ਨ ਹੈਗੀਆਂ ਨੇ।
ਆਪਸ਼ਨ ਹੋ ਗਿਆ। ਹਾਂ ਬਿਲਕੁਲ ਉਹੀ ਹੁੰਦਾ ਨਾ ਵੀ ਇੱਕ ਵਾਰੀ ਨਾ ਜਦੋਂ ਵੀ ਬੰਦਾ ਵਿਜ਼ਿਟ ਜ਼ਰੂਰ ਕਰਦਾ ਹੁੰਦਾ ਵੀ ਚਲੋ ਯਾਰ ਆਪਾਂ ਦੇਖੀ ਤਾਂ ਸੀ ਵੀ ਕੀ ਚੀਜ਼ ਹੈ ਕੀ ਹੈ, ਵਿਜ਼ਿਟ ਜ਼ਰੂਰ ਕਰੋ, ਦੇਖੋ ਕੀ ਹੈ। ਅੱਛਾ, ਕੋਈ ਹੁਣ ਜਿਵੇਂ ਸਪੋਜ਼ ਕਰੋ ਕਿਸੇ ਨੇ ਕੋਈ ਇਵੈਂਟ ਕਰਵਾਉਣਾ, ਉਹਦੇ ਲਈ ਵੀ ਹੈ ਇਵੈਂਟ ਜਿਹਨੇ ਕਰਵਾਉਣਾ?
ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ ਜੀ। ਇੱਥੇ ਦੇਖੋ ਐਗਜ਼ਾਮ ਹੋ ਕੇ ਹਟਿਆ, ਤੇ ਤਕਰੀਬਨ ਉਦੋਂ ਇੱਕ ਹਜ਼ਾਰ ਸਟੂਡੈਂਟ ਆਇਆ ਸੀਗਾ ਇੱਥੇ, ਤੇ ਉਹ ਇੱਕ ਹਜ਼ਾਰ ਹੀ ਚੇਅਰ ਇਹਦੇ 'ਚ ਲਾਈ ਸੀ ਅਸੀਂ ਇਸੇ ਹਾਲ ਦੇ ਵਿੱਚ, ਠੀਕ ਹੈ।
ਹੂੰ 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 ਜੀ।
ਲੇਕਿਨ ਜਦੋਂ ਅਸੀਂ ਇਹ ਕਰਨਾ ਹੁੰਦਾ ਕਿ ਦੂਜਾ ਈਵੈਂਟ ਹੈ ਸਾਡਾ ਕੋਈ, ਹੈ ਨਾ, ਵਿਆਹ ਸ਼ਾਦੀ ਦਾ, ਥੋੜ੍ਹੀ ਅਸੀਂ ਕਹਿੰਦੇ ਸਪੇਸ ਚਾਹੀਦੀ ਹੈ, ਖੁੱਲ੍ਹੀ ਖੁੱਲ੍ਹੀ ਚਾਹੀਦੀ ਹੈ, ਤਾਂ ਉਨੀ ਕਪੈਸਿਟੀ ਉਹਦੀ ਘੱਟ ਜਾਂਦੀ ਹੈ।
ਹੂੰ ਨਹੀਂ, ਮਤਲਬ ਕੋਈ ਕਲਚਰਲ ਪ੍ਰੋਗਰਾਮ ਜਿਵੇਂ ਹੁੰਦਾ, ਕਿਸੇ ਨੇ ਕੋਈ ਸਿੰਗਰ ਬੁਲਾਉਣਾ ਹੈ, ਕਿਸੇ ਨੇ ਕੋਈ ਭਾਗਵਤ ਕਥਾ ਕਰਾਉਣੀ ਹੈ ਜਾਂ ਕੋਈ ਇਸ ਟਾਈਪ ਦਾ ਕੁਝ।
ਕਲਚਰ ਪ੍ਰੋਗਰਾਮ, ਬਿਲਕੁਲ ਜੀ, ਹਾਂਜੀ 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 ਬਿਲਕੁਲ, ਹਾਂ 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 ਬਿਲਕੁਲ ਬਿਲਕੁਲ, ਉਹ ਵੀ ਹੋ ਸਕਦਾ। ਕੀਰਤਨ ਵੀ ਇੱਥੇ ਪਿਛਲੇ ਵਾਰੀ ਹੋਇਆ ਸੀਗਾ, ਤੇ ਹੁਣ ਇਹ ਆਪਣੇ ਡੀ ਪੀ ਐਸ ਸਕੂਲ ਵਾਲੇ ਵੀ ਇੱਥੇ ਐਨੂਅਲ ਫੰਕਸ਼ਨ ਕਰਵਾ ਰਹੇ ਹਨ।
ਹਾਂ ਹਾਂ ਹਾਂ
ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਹੈਗਾ, ਕਿਸ ਕੋਈ ਦਿੱਕਤ ਨਹੀਂ ਇੱਥੇ ਆਉਂਦੀ।
ਹਾਂ ਪਿੱਛੇ ਜੇ ਤੀਆਂ ਵੀ ਹੋ ਕੇ ਹਟੀਆਂ।
ਤੀਆਂ ਵੀ ਹੋ ਕੇ ਹਟੇ, ਸਭ ਤੋਂ ਪਹਿਲਾਂ ਸਾਡੀ ਸ਼ੁਰੂਆਤ ਜਿਹੜੀ ਉਹ ਤੀਆਂ ਤੋਂ ਹੋਈ ਸੀਗੀ।
ਹਾਂ, ਬਿਲਕੁਲ।
ਪਾਲ ਸਿੰਘ ਸਮਾਓ ਨੇ ਇਹ ਸ਼ੁਰੂਆਤ ਕੀਤੀ, ਸਾਨੂੰ ਚੰਗਾ ਲੱਗਿਆ ਕਿ ਹੱਸਦਾ ਖੇਡਦਾ ਪੰਜਾਬ ਆ, ਸਾਡੀ ਇੱਥੋਂ ਸ਼ੁਰੂਆਤ ਹੋਈ, ਸਾਨੂੰ ਬੜੀ ਵਧੀਆ ਲੱਗੀ ਗੱਲ।
ਚਲੋ ਜੀ, ਬਿਲਕੁਲ, ਹੱਸਦਾ ਖੇਡਦਾ ਪੰਜਾਬ ਤੇ ਅਸੀਂ ਪੰਜਾਬ ਵਾਸੀ ਹਾਂ, ਇਹੀ ਗੱਲ ਹੈ ਜੀ। ਇੱਕ ਵਾਰੀ ਇੱਧਰ ਮਾਰੋ ਨਿਗਾਹ, ਲਾਸਟ ਵਾਰੀ ਮੈਂ ਤੁਹਾਨੂੰ ਇਹ ਫੇਰ ਦਿਖਾ ਦਿਆਂ ਤੇ ਮੈਂ ਇਹੀ ਕਹਾਂਗਾ ਵੀ ਜਿੰਨੇ ਵੀ ਕੋਈ ਵੀ ਇਵੈਂਟ ਸ਼ਹਿਰ ਦੇ ਵਿੱਚ ਕਰਨਾ ਹੈ ਤੇ ਦੇਖੋ ਹੁਣ ਛਾਬੜਾ ਪੈਲੇਸ ਰੈੱਡ ਪਰਲ ਦੇ ਨਾਮ ਨਾਲ ਜਾਣਿਆ ਜਾ ਰਿਹਾ। ਟੋਟਲ ਇੰਟੀਰੀਅਰ ਇਹਦਾ ਚੇਂਜ ਕਰ ਦਿੱਤਾ ਗਿਆ, ਬਹੁਤ ਸੁੰਦਰ ਬਣਾ ਦਿੱਤਾ ਗਿਆ। ਤੁਸੀਂ ਆਓ। ਭਾਜੀ, ਆਪਣਾ ਨੰਬਰ ਦੇ ਦਿਓ ਕਾਈਂਡਲੀ ਇੱਕ ਵਾਰੀ।
Nine four one seven one one five three four six.
ਲਓ ਭਾਜੀ ਉਹਨਾਂ ਦਾ ਨੰਬਰ ਵੀ ਆ ਗਿਆ, ਇਹਨਾਂ ਨਾਲ ਕਾਲ ਕਰਕੇ ਤੁਸੀਂ ਜਦੋਂ ਤੁਹਾਨੂੰ ਠੀਕ ਲੱਗੇ ਉਦੋਂ ਆਓ, ਗੱਲਬਾਤ ਕਰੋ ਤੇ ਦੇਖੋ, ਜੇ ਪਸੰਦ ਆਵੇ ਤਾਂ ਜ਼ਰੂਰ ਕਰੋ, ਪਰ ਇੱਕ ਵਾਰੀ ਦੇਖੋ ਜ਼ਰੂਰ। ਮੇਰੀ ਇੰਨੀ ਰਿਕੁਐਸਟ ਹੈ ਤੇ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।